ਤੁਹਾਨੂੰ ਦੋ ਚੋਰਾਂ ਦੇ ਨਾਲ ਮਿਲਵਾਉਂਦੇ ਹਾਂ, ਅਜਿਹੇ ਚੋਰਾਂ ਦੇ ਨਾਲ ਜਿਨ੍ਹਾਂ ਦੀ ਹਿੰਮਤ, ਜਿਨ੍ਹਾਂ ਦੀ ਬਹਾਦਰੀ ਦੀ ਦਾਤ ਦੇਣੀ ਬਣਦੀ ਹੈ, ਕਿਉਂਕਿ ਇਹਨਾਂ ਨੇ ਆਪਣਾ ਨਿਸ਼ਾਨਾ ਕਿਸੇ ਘਰ, ਕਿਸੇ ਦੁਕਾਨ, ਕਿਸੇ ਸ਼ੋਰੂਮ, ਕਿਸੇ ਦੁਕਾਨਦਾਰ, ਕਿਸੇ ਫੈਕਟਰੀ ਨੂੰ ਨਹੀਂ, ਬਲਕਿ ਇਹਨਾਂ ਨੇ ਪੰਗਾ ਸਿੱਧਾ ਆਰਮੀ ਦੇ ਨਾਲ ਲੈ ਲਿਆ। ਫਿਰ ਅੱਗੇ ਇਹਨਾਂ ਨਾਲ ਜੋ ਹੋਇਆ, ਉਹ ਤੁਸੀਂ ਇਸ ਰਿਪੋਰਟ 'ਚ ਵੇਖੋ।
ਪੁਲਿਸ ਦੀ ਗ੍ਰਿਫਤ 'ਚ ਖੜੇ ਇਹ ਕੋਈ ਆਮ, ਕੋਈ ਮਾਮੂਲੀ ਚੋਰ ਨਹੀਂ। ਨਾ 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 ਜਨਾਬ, ਇਹਨਾਂ ਦੀ ਬਹਾਦਰੀ, ਇਹਨਾਂ ਦੀ ਹਿੰਮਤ ਨੇ ਤਾਂ ਪੁਲਿਸ ਨੂੰ ਵੀ ਹੈਰਾਨ ਕਰ ਦਿੱਤਾ ਹੈ। ਜੀ ਹਾਂ, ਇਹ ਕੋਈ ਛੋਟੇ-ਮੋਟੇ ਨਹੀਂ, ਇਹ ਬਾਹਲੇ ਵੱਡੇ ਤੇ ਬਹਾਦਰ ਚੋਰ ਨੇ। ਵੱਡੇ ਤੇ ਬਹਾਦਰ ਇਸ ਲਈ ਕਿਉਂਕਿ ਇਹਨਾਂ ਵੱਲੋਂ ਕਿਸੇ ਘਰ ਜਾਂ ਕਿਸੇ ਦੁਕਾਨ ਨੂੰ ਨਿਸ਼ਾਨਾ ਨਹੀਂ ਬਣਾਇਆ ਗਿਆ, ਬਲਕਿ ਇਹ ਤਾਂ ਚੋਰੀ ਕਰਨ ਦੇ ਲਈ ਸਿੱਧਾ ਆਰਮੀ ਏਰੀਆ ਦੇ ਵਿੱਚ ਹੀ ਜਾ ਵੜੇ। ਇਹਨਾਂ ਵੱਲੋਂ ਆਰਮੀ ਦੇ ਸਮਾਨ ਤੇ ਹੀ ਹੱਥ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ ਗਈ। ਜੀ ਹਾਂ ਜਨਾਬ, ਤੁਸੀਂ ਸਹੀ ਸੁਣਿਆ, ਇਹਨਾਂ ਵੱਲੋਂ ਆਰਮੀ ਖੇਤਰ 'ਚ ਜਾ ਕੇ ਆਰਮੀ ਦਾ ਸਮਾਨ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਇਸ ਦੀ ਭਿਣਕ ਡਿਊਟੀ ਤੇ ਤੈਨਾਤ ਆਰਮੀ ਦੇ ਜਵਾਨਾਂ ਨੂੰ ਪੈ ਗਈ। ਇਸ ਤੋਂ ਬਾਅਦ ਬੇਖੌਫ ਇਹਨਾਂ ਚੋਰਾਂ ਵੱਲੋਂ ਮੌਕੇ ਤੋਂ ਭੱਜਣ ਦੀ ਵੀ ਪੂਰੀ ਕੋਸ਼ਿਸ਼ ਕੀਤੀ ਗਈ। ਜਵਾਨਾਂ ਵੱਲੋਂ ਇਹਨਾਂ ਚੋਰਾਂ ਨੂੰ ਰੁਕਣ ਦਾ ਕਈ ਵਾਰ ਇਸ਼ਾਰਾ ਕੀਤਾ ਗਿਆ, ਕਈ ਵਾਰ ਇਹਨਾਂ ਨੂੰ ਰੁਕਣ ਦੇ ਲਈ ਕਿਹਾ ਗਿਆ, ਪਰ ਇਸ ਦੇ ਬਾਵਜੂਦ ਚੋਰ ਰੁਕੇ ਨਹੀਂ। ਐਸੇ ਦੇ ਚਲਦਿਆਂ ਜਵਾਨਾਂ ਨੇ ਇਹਨਾਂ ਤੇ ਫਾਇਰਿੰਗ ਕਰ ਦਿੱਤੀ। ਇਹਨਾਂ ਚੋਰਾਂ ਚੋਂ ਇੱਕ ਗੋਲੀ ਇੱਕ ਚੋਰ ਦੇ ਪੱਟ 'ਚ ਵੱਜੀ, ਜਿਸ ਕਾਰਨ ਇਹ ਚੋਰ ਜ਼ਖਮੀ ਹੋ ਕੇ ਹੇਠਾਂ ਡਿੱਗ ਗਿਆ। ਨਾਲ ਹੀ ਦੂਜੇ ਚੋਰ ਨੂੰ ਵੀ ਆਰਮੀ ਦੇ ਜਵਾਨਾਂ ਨੇ ਮੌਕੇ ਤੇ ਹੀ ਦਬੋਚ ਲਿਆ। ਜਾਂ ਦੱਸਿਆ ਤਾਂ ਇਹੀ ਜਾ ਰਿਹਾ। ਖਬਰ ਸਾਹਮਣੇ ਆਈ ਆ ਪਠਾਨਕੋਟ ਦੇ ਸੁਜਾਨਪੁਰ ਤੋਂ। ਜਾਣਕਾਰੀ ਮੁਤਾਬਕ ਅੱਧੀ ਰਾਤ ਨੂੰ ਆਰਮੀ ਖੇਤਰ ਦੀ ਕੰਧ ਟੱਪ ਕੇ ਇਹ ਚੋਰ ਆਰਮੀ ਦੇ ਗੋਦਾਮ 'ਚ ਦਾਖਲ ਹੋ ਗਏ ਸਨ। ਗੋਦਾਮ 'ਚ ਪਏ ਕਬਾੜ ਦੇ ਸਮਾਨ ਨੂੰ ਚੋਰੀ ਕਰਨ ਦੀ ਕੋਸ਼ਿਸ਼ ਕਰ ਰਹੇ ਸਨ, ਪਰ ਇਸ ਤੋਂ ਪਹਿਲਾਂ ਹੀ ਆਰਮੀ ਦੇ ਜਵਾਨਾਂ ਦੀ ਨਜ਼ਰ ਇਹਨਾਂ ਚੋਰਾਂ ਤੇ ਪੈ ਗਈ, ਜਿਨ੍ਹਾਂ ਨੇ ਇਹਨਾਂ ਚੋਰਾਂ ਨੂੰ ਮੌਕੇ ਤੇ ਹੀ ਦਬੋਚ ਲਿਆ। ਘਟਨਾ ਤੋਂ ਬਾਅਦ ਆਰਮੀ ਦੇ ਜਵਾਨਾਂ ਨੇ ਇਹਨਾਂ ਦੋਹਾਂ ਮੁਲਜ਼ਮਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾ ਰਿਹਾ ਹੈ।
ਸਾਡੇ ਕੋਲ ਕੇਸ ਰਿਪੋਰਟ ਹੋਇਆ ਸੀਗਾ। ਮਿਲਟਰੀ ਇੰਜੀਨੀਅਰਿੰਗ ਦਾ ਇੱਥੇ ਕਾਫੀ ਵੱਡਾ ਇੱਕ ਸਾਈਟ ਹੈਗੀ ਆ, ਅ, ਜਿਹੜੀ ਕਿ ਸਾਰੀ ਵਾਲਡ ਆ। ਉਸ ਮਿਲਟਰੀ ਇੰਜੀਨੀਅਰਿੰਗ ਦੇ ਅੰਦਰ ਇਹਨਾਂ ਦਾ ਅ, ਔਰ ਪੁਰਾਣੇ ਜਿਸ ਤਰ੍ਹਾਂ ਇੰਜਨਸ ਹੁੰਦੇ ਆ ਜਾਂ ਹੋਰ ਇਹਨਾਂ ਦੀਆਂ ਇੰਜੀਨੀਅਰਿੰਗ ਸਰਵਿਸਿਜ਼ ਦੇ ਵਿੱਚ ਜਿਹੜੀਆਂ ਇਕਵਿਪਮੈਂਟ ਯੂਜ਼ ਹੁੰਦਾ, ਉਹਨੂੰ ਇਹ ਸਟੋਰ ਕਰਦੇ ਆ। ਉੱਥੇ ਅੱਜ ਮਾਰਨਿੰਗ ਤਕਰੀਬਨ ਸਾਢੇ ਕੁ ਤਿੰਨ ਵਜੇ ਦੇ ਕਰੀਬ ਜਿਹੜੇ ਹੈਗੇ ਆ ਦੋ ਵਿਅਕਤੀ ਅੰਦਰ ਇਹਨਾਂ ਦੀ ਅ, ਜਿਹੜੀ ਅ, ਚਾਰ ਦੀਵਾਰੀ ਵਾਲੀ ਕੰਧ ਆ, ਉਹਨੂੰ ਟੱਪ ਕੇ ਅੰਦਰ ਦਾਖਲ ਹੋਏ। ਅ, ਇਹਨਾਂ ਦੇ ਉੱਤੇ ਇੱਕ ਪਹਿਲਾਂ ਹਵਾਈ ਫਾਇਰ ਕੀਤਾ ਵੀ ਰੁਕ ਜਾਣ। ਜਦੋਂ ਨਹੀਂ ਰੁਕੇ, ਉਹਨੇ ਫਿਰ ਸੈਕੰਡ ਫਾਇਰ ਜਿਹੜਾ ਹੈਗਾ ਆ, ਉਹ ਵੇਸਟ ਲਾਈਨ ਤੋਂ ਥੱਲੇ, ਲੱਕ ਤੋਂ ਥੱਲੇ ਥੱਲੇ ਕੀਤਾ, ਜਿਹੜੇ ਇਹਦੇ ਪੱਟ ਦੇ ਵਿੱਚ ਲੱਗਾ। ਪੱਟ ਵਿੱਚ ਲੱਗਣ ਕਾਰਨ ਉਹ ਜ਼ਖਮੀ ਹੋ ਗਿਆ ਤੇ ਦੂਜਿਆਂ ਨੂੰ ਉਹਨਾਂ ਨੇ ਓਵਰਪਾਵਰ ਕਰਕੇ ਫੜ ਲਿਆ ਔਰ ਮੌਕੇ ਤੇ ਫਿਰ ਪੁਲਿਸ ਵੀ ਪਹੁੰਚ ਗਈ। ਤਹਿਕੀਕਾਤ ਤੋਂ ਪਤਾ ਲੱਗਾ ਕਿ ਇਹ ਚੋਰੀ ਦੀ ਨੀਅਤ ਨਾਲ ਆਏ ਸੀ।
ਹਰ ਕੋਈ ਚੋਰਾਂ ਦੇ ਇਸ ਕਾਰੇ ਨੂੰ ਲੈ ਕੇ ਹੈਰਾਨ ਹੈ। ਮੱਥੇ ਤੇ ਹੱਥ ਮਾਰ ਕੇ ਇਹੀ ਸੋਚ ਰਿਹਾ ਕਿ ਭਾਈ ਆਖਰ ਇਹਨਾਂ ਨੇ ਇਹ ਸੋਚ ਵੀ ਕਿਵੇਂ ਲਿਆ, ਕਿੱਥੋਂ ਇਹਨਾਂ 'ਚ ਇੰਨਾ ਹੌਸਲਾ ਆਇਆ ਕਿ ਇਹ ਆਰਮੀ ਏਰੀਆ ਦੇ ਵਿੱਚ ਦਾਖਲ ਹੋ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਸਕਣਗੇ।
ਖੈਰ, ਫਿਲਹਾਲ ਇਹ ਵੀ ਹਸਪਤਾਲ ਦੇ ਬਿਸਤਰ ਤੇ ਪਏ ਇਹੀ ਸੋਚ ਰਹੇ ਹੋਣੇ ਕਿ ਪਤਾ ਨਹੀਂ ਉਹ ਕਿਹੜੀ ਘੜੀ ਸੀ ਜਦ ਦਿਮਾਗ 'ਚ ਆਰਮੀ ਨਾਲ ਪੰਗਾ ਲੈਣ ਦੀ ਇਹ ਸਕੀਮ ਆਈ। PTC News ਦੇ ਲਈ ਪਠਾਨਕੋਟ ਤੋਂ ਮੁਕੇਸ਼ ਦੀ ਰਿਪੋਰਟ।